ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ YouTube ਤੇ ਹਾਜ਼ਰੀ ਲਵਾਈ ਆ ਕਾਫੀ ਦਿਨਾਂ ਬਾਅਦ, ਤੇ ਬਲੌਗ ਟਾਈਪ ਮੰਨ ਲਓ ਪੰਜ ਸੱਤ ਮਿੰਟਾਂ ਦੀ ਵੀਡੀਓ ਆਪਾਂ ਮੇਨ ਮੇਨ ਟੈਕਟਸ ਕੱਢਿਆ ਕਰਾਂਗੇ, ਜੋ ਵੀ ਦਿਨ ਦੇ ਵਿੱਚ ਆਪਾਂ ਕਰਦੇ ਹਾਂ ਕੋਠੀ ਦੇ ਮੁਕਾਬਲੇ ਕੰਮ 'ਚ। ਤੇ ਅੱਜ ਧੁੰਦ ਵੀ ਕਾਫੀ ਹੈ ਤੇ ਉੱਪਰ ਚੱਲ ਰਿਹਾ ਆਪਣਾ ਕੰਮ ਲੌਬੀ ਦੇ ਵਿੱਚ। ਤੇ ਬਾਕੀ ਮਸਾਲਾ ਵਗੈਰਾ ਬਣ ਗਿਆ, ਓਕੇ ਹੋ ਗਿਆ ਤੇ ਪਲਾਸਟਰ ਚੱਲ ਰਿਹਾ ਹੈਗਾ। ਹਵਾ ਵੀ ਕਾਫੀ ਇੱਧਰੋਂ ਆ ਰਹੀ ਹੈ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ ਤੇ ਐਂਡ ਤੱਕ ਦੇਖਿਓ ਤੁਸੀਂ। ਇਹ ਆਪਾਂ ਸਾਰੇ ਦਿਨ ਦਾ ਨਿਚੋੜ ਇੱਕ ਵੀਡੀਓ ਦੇ ਵਿੱਚ ਪਾ ਦਿਆ ਕਰਾਂਗੇ। ਸੋ ਹਾਂਜੀ, ਆਪਣਾ ਕੰਮ ਉੱਪਰ ਲੌਬੀ ਦੇ ਵਿੱਚ ਚੱਲ ਰਿਹਾ ਤੇ ਇਹਦੇ ਵਿੱਚ ਆਪਾਂ ਜਿਹੜੀ ਵੱਡੀ ਮੋਟਰ ਪਾਈਪ ਹੁੰਦੀ ਹੈ, ਮਤਲਬ ਉਹਦੇ ਨਾਲ ਪਾਣੀ ਮਾਰਾਂਗੇ ਤਾਂ ਚਿੱਕੜ ਜ਼ਿਆਦਾ ਹੋ ਜਾਂਦਾ। ਆਪਾਂ ਨਾ ਟੈਂਕੀ ਦੀ ਆਪਣਾ ਸਪਲਾਈ ਨਾਲ ਦੀ ਨਾਲ ਚਲਵਾਤੀ ਸੀ ਟੈਂਕੀ ਧਰਾ ਕੇ ਉੱਪਰ, ਤੇ ਇਹਦੇ ਨਾਲ ਕੀ ਆਪਣਾ ਫਾਇਦਾ ਵੀ ਪਾਣੀ ਘੱਟ ਡੁੱਲਦਾ ਨਾਲ ਤਾਂ, ਤੇ ਬਾਕੀ ਨਾਲੇ ਠੰਡ ਦਾ ਮੌਕਾ ਹੈ, ਚਿੱਕੜ ਵਗੈਰਾ ਜ਼ਿਆਦਾ ਨਹੀਂ ਹੁੰਦਾ, ਫਿਰ ਤੁਰਨ 'ਚ ਆਸਾਨੀ ਰਹਿੰਦੀ ਹੈ। ਤੇ ਬਾਕੀ ਬਸ ਕੰਮ ਚਲਾਉਣੇ ਆ। ਮਸਾਲਾ ਬਣ ਗਿਆ ਜੀ, ਸੀਮੈਂਟ। ਚੱਲ ਗਈ। ਵਾਹਿਗੁਰੂ ਸੱਚੇ ਪਾਤਸ਼ਾਹ, ਬਾਬਾ ਵਿਸ਼ਵਕਰਮਾ ਜੀ ਮਹਾਰਾਜ ਤੰਦਰੁਸਤੀਆਂ ਬਖਸ਼ੀ। ਜਦੋਂ ਵਾਹਿਗੁਰੂ ਦਾ ਨਾਮ ਲੈ ਕੇ ਕੰਮ ਸ਼ੁਰੂ ਹੋਇਆ ਹੋਵੇ ਤਾਂ ਆਪਣਾ ਕੰਮ ਵਧੀਆ ਚੱਲਦਾ, ਮਰਜ਼ਾਦਾ ਇੱਕ ਬਾਬੇ ਵਿਸ਼ਵਕਰਮਾ ਜੀ ਨੂੰ ਧਿਆਉਣਾ। ਤੇ ਆਪਣੀ ਚੱਟ ਲੱਗ ਗਈ ਸਾਰੀ ਕੰਧ ਤੇ, ਤੇ ਅੱਜ ਹਵਾ ਥੋੜ੍ਹੀ ਜਿਹੀ ਜ਼ਿਆਦਾ ਤੇਜ਼ ਚੱਲ ਰਹੀ ਸੀ, ਤਾਂ ਕਰਕੇ ਆਪਾਂ ਇੱਧਰੋਂ ਪੱਲੀ ਬੰਨੀ ਸੀ ਇੱਕ। ਚਲੋ ਬਾਹਰ 'ਚ ਤਾਂ ਆਪਣਾ ਥੋੜ੍ਹਾ ਤਾਂ ਕੰਮ, ਤੇ ਇੱਧਰ ਜ਼ਿਆਦਾ ਹਵਾ ਪੈਂਦੀ ਸੀ, ਤਾਂ ਕਰਕੇ ਇੱਧਰੋਂ ਆਪਾਂ ਪੱਲੀ ਬੰਨ੍ਹ ਲਈ। ਤੇ ਹੁਣ ਕਰਦੇ ਹਾਂ ਸਾਫ਼ ਸਫਾਈ। ਟਾਈਮ ਬਸ ਅੱਧੇ ਘੰਟੇ 'ਚ ਲਗਭਗ ਆਪਣਾ ਉੱਪਰ ਉੱਪਰ ਮਸਾਲਾ ਲੱਗ ਗਿਆ ਸੀ। ਇੱਕ ਬਾਈਆਂ ਦੇ ਬਹੁਤ ਕਮੈਂਟ ਆਉਂਦੇ ਆ ਵੀ ਤੁਸੀਂ ਨਿਰਾ ਮਸਾਲਾ ਲਾ ਕੇ ਆਪਣਾ ਪਲਾਸਟਰ ਨਹੀਂ ਕਰਦੇ। ਨਿਰਾ ਲਾਉਣ ਦਾ ਰੀਜਨ ਉੱਥੇ ਹੁੰਦਾ ਜਾਂ ਤਾਂ ਕੋਈ ਆਰ ਸੀ ਸੀ ਹੋਵੇ, ਮਤਲਬ ਕੋਈ ਵੀ ਮੱਥਾ ਆਰ ਸੀ ਸੀ ਹੋਵੇ, ਉੱਥੇ ਨਿਰਾ ਲਾਉਣ ਦਾ ਫਾਇਦਾ ਹੁੰਦਾ। ਤੇ ਇੱਕ ਜਿੱਥੇ ਜਿਵੇਂ ਹੁਣ ਆਹ ਦੂਸਰਾ ਪਾਸਾ ਹੈ, ਸਫਾਈ ਇਹ ਕੰਧ ਦੀ ਪਰਲੇ ਪਾਸੇ ਹੈਗੀ, ਤਾਂ ਇੱਧਰ ਆਪਾਂ ਇੱਧਰ ਤੇ ਪਾਸੇ ਤੱਕ ਸੰਡੇ, ਵੈਸੇ ਸਿੱਧੇ ਪਾਸੇ ਵੀ ਆਪਾਂ ਸੰਡੇ ਮਾਰਦੇ ਨਹੀਂ, ਤਾਂ ਕਰਕੇ ਨਿਰਾ ਲਾਉਣ ਦਾ ਮੈਨੂੰ ਐਡਾ ਲੱਗਦਾ ਨਹੀਂ ਵੀ, ਕਿਉਂਕਿ ਇੱਟ ਨਾਲ ਵੈਸੇ ਮਸਾਲੇ ਦੀ ਪਕੜ ਵਧੀਆ ਹੁੰਦੀ ਹੈ, ਤੇ ਆਪਾਂ ਉਹ ਬਿਰਲਾਂ ਜਿਹੜੀਆਂ ਉਹਦੇ ਵਿੱਚ ਐਟੋਮੈਟਿਕ ਇਹ ਮਸਾਲਾ ਦੀ ਨਾਲ ਸਖਤਾਈ ਰਹੂਗੀ ਅੜ ਕੇ, ਤੇ ਤਾਂ ਕਰਕੇ ਆਪਾਂ ਨਿਰਾ ਕੋਈ ਲਾਉਂਦੇ ਨਹੀਂ। ਬਾਕੀ ਆਪਾਂ ਨੂੰ ਪਹਿਲਾਂ ਤੋਂ ਹੀ ਜਦੋਂ ਕੰਮ ਸਿੱਖਦੇ ਹਾਂ ਉਦੋਂ ਤੋਂ ਸਿਖਾਇਆ ਗਿਆ ਵੀ ਜਦੋਂ ਆਪਾਂ ਕੋਈ ਵੀ ਕੰਮ ਕਰੀਏ ਤਾਂ ਉਹਦੀ ਬਿਲਕੁਲ ਫੁੱਲ ਸਫਾਈ ਚਾਹੀਦੀ ਹੈ। ਜੇ ਹੁਣ ਫਰਜ਼ ਕਰੋ ਆਹ ਕੱਲ੍ਹ ਵਾਲੀ ਕੰਧ ਕੱਢੀ ਹੈ, ਪਲਾਸਟਰ ਕਰੀ ਹੋਈ ਹੈ, ਤਾਂ ਜੇ ਅੱਜ ਆਪਾਂ ਇਹ 'ਤੇ ਨਿਰਾ ਲਾਉਂਦੇ ਤਾਂ ਉਹ 'ਤੇ ਯਕੀਨਨ ਹੀ ਸੀ ਵੀ ਛਿੱਟੇ ਪੈਣੇ ਹੀ ਪੈਣੇ ਸੀ, ਤਾਂ ਉਹ ਨਿਰੇ ਦੇ ਛਿੱਟੇ ਚਮਕਦੇ ਰਹਿੰਦੇ ਮੁੜ ਕੇ। ਜੇ ਮਾਲਕ ਫਰਜ਼ ਕਰੋ ਵੀ ਨਹੀਂ ਕਲਰ ਕਰਾਉਂਦਾ ਮਕਾਨ ਨੂੰ ਤਾਂ ਉਹ ਬੁਰੇ ਲੱਗਦੇ ਰਹਿੰਦੇ। ਤਾਂ ਕਰਕੇ ਆਪਾਂ ਇਸ ਗੱਲ ਤੋਂ ਨਿਰਾ ਨਹੀਂ ਲਾਉਂਦੇ ਅਤੇ ਆਪਾਂ ਜਿੰਨਾ ਕੁ ਹੋ ਸਕੇ ਕੋਸ਼ਿਸ਼ ਕਰੀਦੀ ਹੈ ਵੀ ਇੱਕ ਜਿਵੇਂ ਆਪਾਂ ਕਹਿ ਲਈਏ ਵੀ ਪੈੜ ਵਾਲੇ ਆਲੇ ਦਾ ਵੀ ਜੋੜ ਰਵੇ ਨਾ ਕੰਧ ਦੇ ਵਿੱਚ। ਤੁਸੀਂ ਕਿਤੇ ਵੀ ਦੇਖ ਲਿਓ, ਇਕੱਲੀ ਆਪਣੀ ਪਰਲੇ ਪਾਸੇ ਵੱਡੀ ਕੰਧ ਤੋਂ ਬਿਨਾਂ ਆਪਣੇ ਕਿਸੇ ਵੀ ਪਲਾਸਟਰ 'ਤੇ ਕੋਈ ਜੋੜ, ਕੋਈ ਪੈੜ ਵਾਲੇ ਆਲੇ ਦਾ ਜੋੜ, ਉਹ ਚੀਜ਼ ਹੈ ਨਹੀਂ ਗੀ। ਹਾਂਜੀ, ਆਪਾਂ ਉੱਪਰ ਉੱਪਰੋਂ ਕੰਧ ਕਰਤੀ ਸੀ ਅਤੇ ਨੀਚੇ ਲੱਗ ਗਏ ਕਲੀਅਰ। ਸੋਨੀ ਨੇ ਅੱਜ ਟਾਰਗੇਟ ਰੱਖਤਾ ਵੀ ਆਹ ਜਿਹੜੀਆਂ ਦੋ ਕੰਧਾਂ ਰਹਿੰਦੀਆਂ ਨੇ, ਇੱਧਰਲੀ ਲਗਭਗ ਪੰਦਰਾਂ ਬਾਏ ਦੀ, ਇੱਧਰਲੀ ਸਤਾਰਾਂ ਬਾਏ ਦੀ ਹੈ, ਅਤੇ ਦੋ ਤੇ ਇੱਕ ਆਹ ਕੰਧ ਰਹਿੰਦੀ ਹੈ ਆਪਣੀ ਜਿਹੜੀ ਇਹਨੂੰ ਅੱਜ ਲੱਗੇ ਆਂਗੇ। ਟਾਈਮ ਹੋ ਗਿਆ ਗਿਆਰਾਂ ਵਜੇ ਦਾ। ਕਹਿੰਦਾ ਵੀ ਜੇ ਸ਼ਾਮ ਨੂੰ ਪੰਜ ਵਜੇ ਤੱਕ ਤੁਸੀਂ ਇਹ ਕੰਧਾਂ ਕਰਤੀਆਂ ਤਾਂ ਪਾਰਟੀ ਮੇਰੇ ਵੱਲੋਂ ਚੱਲੂ। ਦੇਖਦੇ ਹਾਂ ਅੱਜ। ਅਤੇ ਪਾਰਟੀ ਦਾ ਨਾਂ ਲਿਆ ਅਤੇ ਚਾਹ ਦੇ ਨਾਲ ਆਪਣੇ ਕੋਲ ਆਈਆਂ ਜਲੇਬੀਆਂ। ਆਪਣੇ ਡੇਰੇ 'ਚ ਪ੍ਰੋਗਰਾਮ ਸੀ ਅਤੇ ਉੱਥੋਂ ਆਪਣੇ ਪਹੁੰਚੀਆਂ ਸੀਗੀਆਂ। ਲੈ ਸੋਨੀ, ਅੱਜ ਚੰਗਾ ਕੰਮ ਹੋ ਗਿਆ ਹਨਾ। ਸ਼ਾਮ ਨੂੰ ਅੱਜ ਤਾਂ ਇੱਥੋਂ ਲੈਣੀ ਆ ਪਾਰਟੀ, ਦੋ ਕੰਧਾਂ ਦੀ ਲੱਗੀ ਹੈ ਸ਼ਰਤ। ਲਓ ਜੀ, ਸਵੇਰੇ ਜਿਹੜੀ ਸ਼ਰਤ ਲੱਗੀ ਸੀ ਸੋਨੀ ਸਿੰਘ ਵੱਲੋਂ, ਅਤੇ ਕਹਿੰਦਾ ਵੀ ਸਾਢੇ ਪੰਜ ਨੂੰ ਆਹ ਕੰਧ ਕਲੀਅਰ ਕਰਨੀ ਹੈ ਥੱਲੇ ਤੱਕ। ਤਿੰਨ ਕੰਧਾਂ ਸੀਗੀਆਂ ਅੱਜ ਸਾਡੇ ਕੋਲ ਲੋਬੀ ਦੀਆਂ, ਅਤੇ ਟਾਈਮ ਹੋ ਗਿਆ ਸਾਢੇ ਤਿੰਨ ਅਤੇ ਤਾਹਾਂ ਤਾਹਾਂ ਹਲੇ ਝੱਟ ਲੱਗੀ ਆ, ਮੰਨੋ ਤੁਸੀਂ ਥੱਲੇ ਰਹਿ ਗਈ ਅੱਧੀ। ਦੇਖਦੇ ਹਾਂ ਘੰਟੇ ਦੋ ਰਹਿ ਗਏ ਅਤੇ ਕੀ ਬਣਦਾ। ਵਿੱਚ ਦੀ ਚਾਹ ਵੀ ਆਊਗੀ, ਚਾਹ ਵੀ ਪੀਣੀ ਆ, ਉਹ ਵੀ ਟਾਈਮ ਖਰਾਬ ਜਾਊਗਾ। ਅਤੇ ਬਾਕੀ ਦੇਖੋ ਤੁਸੀਂ ਸਿਰੇ ਤੱਕ ਕੀ ਬਣਦਾ। ਟਾਈਮ ਹੋ ਗਿਆ ਚਾਰ ਵੱਜ ਗਏ ਤੇ ਘੰਟਾ ਆਪਣੇ ਕੋਲੇ ਡੂਢ ਰਹਿ ਗਿਆ, ਟੋਟਾ ਰਹਿ ਗਿਆ।
ਦੇਖ ਲੈ, ਮੈਂ ਵੀਹ ਮਿੰਟ ਹੈ ਪੰਜ ਵਜੇ ਚ ਐ ਮੰਨ ਲਾ। ਹੈਲੋ, ਚਾਲੀ ਮਿੰਟ ਹੋ ਗਏ ਚਾਰ ਵੱਜ ਕੇ, ਠੀਕ ਹੈ?
ਹਾਂ, ਅੱਛਾ,
ਹਜੇ ਇੰਨਾ ਟੋਟਾ ਪਿਆ ਹੈਗਾ, ਸਾਢੇ ਪੰਜ ਦਾ ਟਾਈਮ ਆ ਮੇਰਾ।
ਪੰਜ ਚਾਲੀ ਦਾ ਵੀ ਦਸ ਮਿੰਟ ਬੈਠੇ ਸੀ ਆਪਾਂ। ਉਹ ਤਾਂ ਚਾਹ ਦੇ ਤਾਂ ਕੱਟਾਂਗੇ ਹੀ ਕੱਟਾਂਗੇ ਬਈ।
ਉਹ ਫੁੱਦੂ ਗੱਲ ਹੈ, ਸੇਕ ਫੁੱਦੂ ਗੱਲ ਨਾ ਸੇਕ ਹੋਵੇ।
ਹਾਂ, ਚਾਹ ਦੇ ਤਾਂ ਕੱਟਾਂਗੇ। ਵੇਖ ਸੋਨੀ, ਲਿਆਈ ਫਿਰ ਜੇ ਕੱਲ ਨੂੰ ਲੱਡੂ ਖਵਾਊਗਾ।
ਹਾਂ।
ਪਾਰਟੀ ਦਾ ਹੱਕ ਬਣ ਗਿਆ। ਕਿਉਂ ਆਹ ਟੋਟਾ ਰਹਿ ਗਿਆ, ਅੱਧੇ ਘੰਟੇ 'ਚ ਇਹ ਚੱਕ ਲੈਂਗੇ। ਠੀਕ ਹੈ, ਕੀ ਲੱਗਦਾ? ਜ਼ੋਰ ਬਹੁਤ ਲੱਗਿਆ ਅੱਜ।
ਜੀ। ਫਾਈਨਲੀ ਆਪਣੀ ਜਿਹੜੀ ਸ਼ਰਤ ਲੱਗੀ ਸੀ, ਪੰਜ ਵੱਜ ਕੇ ਪੰਦਰਾਂ ਮਿੰਟ ਹੋਏ ਆ ਤੇ ਪੰਜ ਚਾਲੀ ਤੱਕ ਕਹਿੰਦੇ ਸੀ ਆਪਾਂ, ਸਾਢੇ ਪੰਜ ਵੈਸੇ ਬੋਲਿਆ ਸੀ ਕਿ ਵੀ ਚਾਹ ਚੂ ਪੀਵਾਂਗੇ, ਤਾਂ ਕਰਕੇ ਦਸ ਮਿੰਟ ਵੱਧ ਦੇ ਤੇ ਸੀ, ਪਰ ਆਪਣੇ ਕੋਲੇ ਉਹ ਬਸ ਦੇਖ ਲਓ ਪੰਦਰਾਂ ਕੁ ਮਿੰਟਾਂ ਦਾ ਹੀ ਕੰਮ ਰਹਿ ਗਿਆ, ਚਾਰ ਕੁ ਬੱਠਲਾਂ ਦਾ। ਤੇ ਇਧਰੋਂ ਕਰੋ ਚੈੱਕ ਕੰਮ ਨੂੰ, ਸਾਰਾ ਓਕੇ ਹੈ, ਕਲੀਅਰ ਹੈ ਤਿੰਨੇ ਕੰਧਾਂ। ਤੇ ਪਾਰਟੀ ਹੋ ਗਈ, ਲਿਆਂਦੇ ਕੁਲਚੇ ਅੱਜ ਆਪਣੇ ਮੁੰਡਾ ਬਣਾਉਂਦਾ ਹੈਗਾ ਤੇ ਕੁਲਚੇ ਲਿਆਂਦੇ, ਹੁਣ ਖਾਂਦੇ ਆ ਤੇ ਫੇਰ ਉਹ ਕੰਮ ਕਰਾਂਗੇ। ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਿਓ। ਕੋਸ਼ਿਸ਼ ਕਰੀ ਅੱਜ ਪਹਿਲਾ ਵਲੌਗ ਪਾਉਣ ਦੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।